ਆਹ ਦੇਖੋ ਜੀ, ਇੱਥੇ ਨਾ ਪੰਜ ਸੌ ਇੱਟ ਅਸੀਂ ਰੱਖੀ ਸੀ ਤਿੰਨ ਜਣੇ ਨੇ ਟਰਾਲੀ ਚੋਂ ਲਾਹ ਕੇ, ਤੇ ਅਸੀਂ ਭਾਲੀ ਜਾਂਦੇ ਸੀ, ਅਸੀਂ ਆਖਿਆ ਵੀ ਇੱਟ ਕਿੱਧਰ ਗਈ, ਇੱਟ ਕਿੱਧਰ ਗਈ। ਤੇ ਜਦੋਂ ਅਸੀਂ ਦੇਖਿਆ ਤੇ ਫਿਰ ਤੁਹਾਨੂੰ ਦਿਖਾਉਣੇ ਆ ਇੱਟ ਕਿੱਧਰ ਗਈ ਹੈ। ਤੇ ਆਹ ਦੇਖੋ ਤੁਸੀਂ ਕਿਹਨਾਂ, ਆਹ ਰਹੇ ਸਾਡੇ ਦੋ ਜਵਾਨ ਹੈ ਜਿਹੜੇ। ਤੇ ਬਚਪਨ ਵੀ ਕਿੱਡੀ ਅਜੀਬ ਚੀਜ਼ ਹੁੰਦੀ ਆ ਹਨਾ। ਪੰਜ ਸੌ ਇੱਟ ਅਸੀਂ ਤਿੰਨ ਜਣਿਆਂ ਨੇ ਬਹੁਤ ਔਖੇ ਹੋ ਕੇ ਰੱਖੀ ਸੀਗੀ ਟਰਾਲੀ ਚੋਂ, ਤੇ ਆਹ ਬੈਠੇ ਦੋਨੇ ਜਣੇ। ਹਾਂ ਓਏ, ਕੈਸੇ ਹੋ? ਆਹ ਕੀ ਬਣਾਈ ਜਾਂਦੇ ਹੋ?
ਆਹ ਸਕੂਲ ਹੈ, ਆਹ ਕਾਲਜ ਹੈ।
ਅੱਛਾ, ਉਹ ਕਾਲਜ ਬਣਾਇਆ ਤੇ ਉਹ ਸਕੂਲ ਹੈ। ਅੱਛਾ, ਦੇਖੋ ਬਚਪਨ ਵੀ ਕਿੱਡੀ ਅਜੀਬ ਚੀਜ਼ ਹੁੰਦੀ ਹੈ ਨਾ। ਆਹ ਦੇਖੋ ਤੁਸੀਂ, ਆਹ ਘਰ ਘਰ ਆਏ ਵੇ ਆ ਜਵਾਕ, ਛੁੱਟੀਆਂ ਚ ਆਏ ਵੇ ਸੀਗੇ। ਆਹ ਬਠਿੰਡੇ ਤੋਂ ਆਇਆ ਹੈਗਾ ਵੰਸ਼, ਉਹ ਵਿਹਾਨ ਹੈ। ਵਿਹਾਨ ਕਿੱਥੋਂ ਆਇਆ?
ਮੈਂ ਦੇਖਦਾ।
ਮਦੇ ਨਿਹਾਲ ਸਿੰਘ ਵਾਲਾ ਮੋਗਾ, ਉੱਥੋਂ ਆਇਆ, ਛੁੱਟੀਆਂ ਚ ਆਏ ਵੇ ਹੈਗੇ ਆ। ਤੇ ਆ ਦੇਖੋ ਬਚਪਨ ਵੀ, ਮੈਂ ਦੱਸਦਾ ਸੀ ਬਚਪਨ ਵੀ ਕਿੱਡੀ ਅਜੀਬ ਚੀਜ਼ ਹੁੰਦੀ ਆ ਹਨਾ। ਦੇਖੋ ਤੁਸੀਂ ਪੰਜ ਸੌ ਇੱਟ ਆਪਾਂ ਜਦੋਂ ਮੈਂ ਰੱਖੀ ਤਾਂ ਮੈਨੂੰ ਬਹੁਤ ਔਖਾ ਲੱਗਿਆ ਵੀ ਯਾਰ ਮੈਂ ਪੰਜ ਸੌ ਇੱਟ ਇੱਕ ਪਾਸੇ ਚੱਠਾ ਲਾਇਆ ਹੈਗਾ। ਲੇਕਿਨ ਇਹਨਾਂ ਨੂੰ ਮੈਨੂੰ ਲੱਗਦਾ ਐਂ ਲੱਗਦਾ ਸੀਗਾ ਵੀ ਜੇ ਪੰਜ ਸੌ ਇੱਟ ਹੋਰ ਹੁੰਦੀ ਚੱਕ ਦਿੰਦੇ, ਹਨਾ ਓਏ, ਹਨਾ ਵਿਹਾਨ?
ਹਾਂ, ਇੱਟਾਂ ਖਤਮ ਹੋਣ ਵਾਲੀਆਂ, ਹਾਂ ਚਾਹੀਦੀਆਂ ਸੀ।
ਅੱਛਾ, ਹੋਰ ਚਾਹੀਦੀਆਂ ਸੀ ਇੱਟਾਂ? ਹਾਂ, ਇੱਟਾਂ ਖਤਮ ਹੋਣ ਵਾਲੀਆਂ, ਇੱਟਾਂ ਹੋਰ ਚਾਹੀਦੀਆਂ ਸੀਗੀਆਂ। ਬਚਪਨ ਵੀ ਕਿੱਡੀ ਅਜੀਬ ਚੀਜ਼ ਹੁੰਦੀ ਆ। ਦੇਖੋ ਤੁਸੀਂ, ਇਹ ਘਰ ਘਰ ਬਣਾਏ ਸੀਗੇ। ਉਹ ਵਿਹਾਨ ਨੇ ਰੂਮ ਬਣਾਏ। ਵਿਹਾਨ ਕੀ ਕੁਛ ਬਣਾਇਆ ਦੱਸੋ?
ਆ ਇਹ ਇੱਧਰ ਆ।
ਹਾਂ,
ਇਹ ਠੀਕ ਹੈ, ਟੋਟਲ ਅਠਾਹਠ ਰੂਮਸ।
ਅੱਛਾ, ਅਠਾਹਠ ਰੂਮ ਹੈਗੇ ਆ, ਓਕੇ।
ਤੇ ਤੇ ਆਹ ਹੈਗਾ first, second, third, fourth, fifth, seven, eight, nine, ten, eleven, twelve। ਤੇ ਇੱਥੇ ਹੈਗਾ ਨਰਸਰੀ, ਐਲ ਕੇ ਜੀ, ਯੂ ਕੇ ਜੀ, ਆ ਹੈਗੇ ਸਟਾਫ। ਇੱਥੇ ਆ ਸਟਾਫ ਰੂਮ ਹੈ।
ਅੱਛਾ ਅੱਛਾ, ਉਹ ਸਟਾਫ ਰੂਮ ਹੈ।
ਇੱਥੇ ਇੱਥੇ ਲੈਬਸ ਆ।
ਅੱਛਾ ਅੱਛਾ, ਇਹ ਲੈਬ ਹੈ ਸਾਰੀਆਂ।
ਨਹੀਂ, ਲੈਬ ਨਹੀਂ ਸਾਰੀਆਂ ਨਹੀਂ ਆ, ਥੋੜੀ ਥੋੜੀ ਲੈਬਸ ਆ, ਬਾਕੀ ਸਾਰੇ ਇੱਥੇ ਕੀ ਆ ਕਲਾਸ ਕਲਾਸ ਰੂਮਸ ਆ।
ਅੱਛਾ ਅੱਛਾ, ਲੈਬ ਤੇ ਕਲਾਸਰੂਮ ਆ ਗਏ, ਉਧਰ ਸਟਾਫ ਰੂਮ ਆ ਗਿਆ, ਉਹ ਪਿੱਛੇ ਨਰਸਰੀ, ਐਲ ਕੇ ਜੀ, ਯੂ ਕੇ ਜੀ।
ਅਲੱਗ ਅਲੱਗ ਸੈਕਸ਼ਨਸ ਹੈ, ਜਿਵੇਂ ਅਲੱਗ ਅਲੱਗ ਸੈਕਸ਼ਨਸ ਹੁੰਦੇ ਉਵੇਂ ਆਪਣੇ ਵੀ ਆ। ਇੱਧਰ ਹੈ, ਇੱਧਰ ਵੀ ਦੂਜੇ ਪਾਸੇ, ਇੱਧਰ ਵੀ ਥੋੜੀ ਬਹੁਤ ਲੈਬਸ ਆ।
ਅੱਛਾ ਅੱਛਾ, ਓਕੇ।
ਤਾਂ ਆ ਆ ਦੋ ਆ ਉੱਤੇ ਵਾਲੇ ਦੋਨੇ ਫਲੋਰ ਉਹ ਆਹ ਹੈਗੇ ਆ ਮੈਂ ਆਹ ਡਿਸਪੈਂਸਰੀ।
ਹੈ,
ਇਹ ਥੱਲੇ ਵਾਲੇ, ਆ ਥੱਲੇ ਵਾਲੇ ਦੋ ਰੂਮ ਹੈ, ਆ ਆ ਦੋ ਤੇ ਆ ਤਿੰਨ ਰੂਮ ਹੈਗੇ ਬਾਥਰੂਮ।
ਅੱਛਾ, ਹੂੰ, ਅੱਛਾ, ਨੀਚੇ ਵਾਲੇ ਜਿਹੜੇ ਉਹ ਆ ਤਿੰਨ ਬਾਥਰੂਮ ਆ ਗਏ ਤੇ ਇੱਧਰ ਡਿਸਪੈਂਸਰੀ ਆ ਗਈ।
ਤੇ ਤੇ ਆ ਬਿਲਡਿੰਗ ਦੇ ਵਿੱਚ ਆ ਬਿਲਡਿੰਗ ਦੇ ਆ ਆ ਆ ਆ ਆ ਆ ਆ ਬਾਥਰੂਮ ਆ, ਕਿਉਂਕਿ ਬਾਲੇ ਵੱਡੇ ਆ, ਬੱਚੇ ਹੀ ਬਹੁਤ ਆ।
ਅੱਛਾ, ਨੀਚੇ ਬਾਥਰੂਮ। ਅੱਛਾ ਠੀਕ ਹੈ, ਵੀ ਉੱਪਰ ਬੱਚੇ ਪੜਨਗੇ, ਨੀਚੇ ਬਾਥਰੂਮ ਬਣਾਤੇ।
ਹਾਂ,
ਦੇਖੋ ਜੀ ਕ੍ਰੀਏਟੀਵਿਟੀ ਬੱਚਿਆਂ ਦੀ। ਇੱਧਰ ਵੰਸ਼ਦੀਪ ਨੇ ਬਣਾਇਆ। ਵੰਸ਼, ਤੂੰ ਕੀ ਬਣਾਇਆ ਪੁੱਤ?
ਮੈਂ ਇੱਥੇ ਕਾਲਜ ਬਣਾਇਆ ਇੰਜੀਨੀਅਰਿੰਗ ਦਾ।
ਅੱਛਾ ਅੱਛਾ, ਇੰਜੀਨੀਅਰਿੰਗ ਕਾਲਜ ਆ ਗਿਆ।
ਕੀ ਹੈ ਇਹ, ਦੱਸੋ ਸਾਰਾ।
ਇੱਥੇ ਮਤਲਬ ਇੱਧਰ ਆ ਜਾਂਦੇ ਆ, ਮਤਲਬ ਇੰਜੀਨੀਅਰਿੰਗ ਤਾਂ ਨਹੀਂ ਕਹਿ ਸਕਦੇ, ਸਾਰੇ ਹੀ ਆਗੇ, ਆਰਟਸ, ਨਾਨ ਮੈਡੀਕਲ, ਮੈਡੀਕਲ। ਇੱਧਰ ਨਾਨ ਮੈਡੀਕਲ ਹੈ, ਇੱਧਰ ਮੈਡੀਕਲ ਹੈ।
ਓਕੇ ਜੀ।
ਇੱਧਰ ਸਾਰੇ ਕਲਾਸਿਸ ਵਾਸਤੇ ਹੈਗੇ ਰੂਮਸ।
ਓਕੇ ਜੀ। ਹਾਂਜੀ।
ਆ ਸਾਰੀ ਬਿਲਡਿੰਗ ਫਿਜ਼ਿਕਸ ਦੀ ਹੈ। ਇਹਨੂੰ ਮੈਂ ਤਾਂ ਫਿਜ਼ਿਕਸ ਦੀ ਰੱਖਿਆ, ਜੇ ਇਸ ਐਂਗਲ ਨਾਲ ਦੇਖੋਗੇ ਡਿੱਗਦੀ ਹੋਈ ਦਿਖੂਗੀ, ਪਰ ਇਹ ਡਿੱਗੀ ਨਹੀਂ ਆਂਦੀ।
ਅੱਛਾ ਅੱਛਾ, ਕਿਆ ਬਾਤ ਹੈ। ਅੱਛਾ, ਇਸ ਐਂਗਲ ਨਾਲ ਦੇਖਾਂਗੇ ਤਾਂ ਐਂ ਲੱਗੂ ਜਿਵੇਂ ਬਿਲਡਿੰਗ ਡਿੱਗ ਰਹੀ ਹੁੰਦੀ ਹੈ।
ਹਾਂਜੀ, ਪਿੱਛੇ ਦੇਖੋ ਇੱਧਰ।
ਓਕੇ।
ਇਹ ਤੇ ਫਿਜ਼ਿਕਸ ਲਗਾਈ ਹੈ ਤਾਂ ਫਿਜ਼ਿਕਸ ਦੀ ਬਿਲਡਿੰਗ ਹੈ।
ਅੱਛਾ, ਫਿਜ਼ਿਕਸ ਦੀ ਬਿਲਡਿੰਗ ਤਾਂ ਵੀ ਫਿਜ਼ਿਕਸ ਦੇ ਵਾਂਗੂ।
ਆ ਇੱਧਰ ਮੈਡੀਕਲ ਰੂਮ ਹੈ।
ਅੱਛਾ, ਇਹ ਮੈਡੀਕਲ।
ਕਿਉਂਕਿ ਜੇ ਕਦੇ ਇੱਧਰ ਉਹ ਮੈਡੀਕਲ ਵਾਲੇ ਸੈਕਸ਼ਨ 'ਚ ਕੋਈ ਮਤਲਬ ਉਸ ਤੋਂ ਪੇਸ਼ੈਂਟਸ ਵਗੈਰਾ ਹੁੰਦਾ ਹੈ ਨਾ, ਉਹ ਜੇ ਕੋਈ ਪ੍ਰੋਬਲਮ ਹੋ ਜੇ ਤਾਂ ਇੱਧਰ ਮੈਡੀਕਲ ਹੈ, ਜਿਹਦੇ 'ਚ ਹਾਈਲੀ ਕੁਆਲੀਫਾਈਡ ਉਹ ਹੁੰਦੇ ਆ ਡਾਕਟਰਸ।
ਅੱਛਾ, ਕਿਆ ਬਾਤ ਹੈ, ਇੰਨੀ ਅੰਗਰੇਜ਼ੀ ਮੈਂ ਤਾਂ ਅੱਜ ਤਾਈਂ ਨਹੀਂ ਆਉਂਦੀ ਮੈਨੂੰ ਤਾਂ ਹੈ।
ਸਾਹਮਣੇ ਇੱਧਰ ਆ ਜਾਂਦੀ ਆ, ਇੱਧਰ ਆਰਟਸ ਆ ਗਈ, ਆਈਪੀਐਸ ਵਗੈਰਾ ਵਾਲੀ।
ਓਕੇ।
ਇੱਧਰ ਨਾਰਮਲ ਬਿਲਡਿੰਗ ਆ ਗਈ ਜਿੱਥੇ ਪ੍ਰੈਕਟੀਕਲ ਕਰਕੇ ਦਿਖਾਏ ਜਾਂਦੇ ਆ।
ਅੱਛਾ
ਉੱਧਰ ਡਾਇਰੈਕਟਰ ਦਾ ਰੂਮ ਆ ਗਿਆ।
ਅੱਛਾ। ਓਕੇ,
ਵਾਸ਼ਰੂਮਸ ਵੀ ਆ ਗਏ ਥੱਲੇ।
ਕਿਆ ਬਾਤ ਹੈ ਯਾਰ।
ਕੀ ਹੋਇਆ?
ਤੁਸੀਂ ਯਾਰ, ਤੁਸੀਂ ਤਾਂ ਵਾਕਈ ਤੁਸੀਂ ਯਾਰ ਇੰਜੀਨੀਅਰ ਬੰਦੇ ਹੀ ਹੋ ਯਾਰ।
Thank you.
ਇੰਨੀ ਅੰਗਰੇਜ਼ੀ ਮੈਨੂੰ ਅੱਜ ਤੱਕ ਨਹੀਂ ਆਉਂਦੀ, ਠੀਕ ਹੈ। ਤੇ ਬਹੁਤ ਸੋਹਣੀ ਹੈ। ਦੇਖੋ ਬਚਪਨ ਵੀ ਕਿੱਡੀ ਅਜੀਬ।
ਕੀ ਹੋਇਆ?
ਵੈਸੇ ਜਿਹੜੀ ਚੀਜ਼ ਅਸੀਂ ਦੇਖਦੇ ਹੁੰਦੇ ਸੀ, ਅਸੀਂ ਦੇਖਦੇ ਹੁੰਦੇ ਸੀ ਇੱਥੇ ਸਾਡਾ ਤੂੜੀ ਵਾਲਾ, ਇੱਥੇ ਸਾਡਾ ਪੇਟੀਆਂ ਵਾਲਾ, ਇੱਥੇ ਸਾਡੀ ਸੁਹਾਤ, ਇੱਥੇ ਸਾਡੀ ਸੁਹਾਤ ਆ ਗਈ, ਇੱਥੇ ਸਾਡਾ ਆਹ ਆ ਗਿਆ।
ਕਿਸੇ ਸੁੱਕ ਜਾਂਦੇ।
ਜਿਹੜੀ ਚੀਜ਼ ਹਾਰੇ, ਚੁੱਲ੍ਹੇ, ਹਾਰੇ, ਤੂੜੀਆਂ ਵਾਲੇ ਖੇਤ, ਇਹ ਚੀਜ਼ਾਂ ਆਪਾਂ ਦੇਖੀਆਂ ਸੀ ਤਾਂ ਆਪਾਂ ਬਣਾਉਂਦੇ ਹੁੰਦੇ ਸੀ। ਤੇ ਲੇਕਿਨ ਹੁਣ ਬਸ ਥੋੜ੍ਹਾ ਜਿਹਾ ਬਚਪਨ ਬਚਪਨ ਹੀ ਹੈ, ਤੇ ਪਰ ਤਰੀਕਾ ਬਦਲ ਗਿਆ। ਇਹ ਬੱਚੇ ਜਿਹੋ ਜਿਹੇ ਸਕੂਲਾਂ 'ਚ ਪੜ੍ਹਦੇ ਆ, ਉਹੋ ਜਿਹੇ ਹੋ ਗਏ। ਉਹਨੇ ਸਕੂਲ ਬਣਾਇਆ, ਨਰਸਰੀ, ਕੇ ਜੀ, ਸਟਾਫ ਰੂਮ ਹੋ ਗਿਆ, ਲੈਬ ਆ ਗਈਆਂ, ਇਹਨੇ ਫਿਜ਼ਿਕਸ ਸੈਕਸ਼ਨ ਬਣਾ ਤਾ ਅਤੇ ਡਾਕਟਰਸ ਬਣਾ ਤੇ, ਕਾਲਜ ਬਣਾ ਤੇ, ਸਾਰਾ ਕੁਛ ਬਣਾ ਤਾ।
ਕਾਲਜ।
ਤਰੀਕੇ ਉਹੀ ਹੈ, ਬਸ ਫਰਕ ਹੈ ਵੀ ਬੱਚੇ ਅਪਡੇਟ ਹੋ ਚੁੱਕੇ ਨੇ। ਬੱਚੇ ਜਿਹੋ ਜਿਹੇ ਸਕੂਲਾਂ ਦੇ ਵਿੱਚ ਪੜ੍ਹਦੇ ਨੇ, ਉਹੋ ਜਿਹੇ ਸਕੂਲਾਂ ਦੇ ਵਿੱਚੋਂ ਫਿਰ ਜਿਹੋ ਜਿਹੀ ਕਹਿੰਦੇ ਹੁੰਦੇ ਆ ਬੈਠਕ ਉਹੋ ਜਿਹੀ ਸੋਹਬਤ।
ਅਸ਼ਵੀਰਾ, ਆ ਵੇਖੋ ਅਸ਼ਵੀਰਾ।
ਆਪਾਂ ਪਿੰਡਾਂ ਦੇ ਵਿੱਚ ਪਲੇ ਵੇ ਆ ਤਾਂ ਆਪਾਂ ਨੂੰ ਫਿਰ ਉਹੋ ਜਿਹਾ ਜਿਹੜਾ ਮਾਹੌਲ ਸੀਗਾ ਉਸ ਟਾਈਮ ਤੇ ਉਵੇਂ ਸੀ। ਸੋ ਵੀਡੀਓ ਚੰਗੀ ਲੱਗੇ ਤਾਂ ਬੱਚਿਆਂ ਦੀ ਸ਼ੇਅਰ ਕਰਨਾ ਕਿ ਨਹੀਂ ਕਰਨੀ ਹੈ?
ਇਹ ਬਹੁਤ ਕਰ ਦੋ, ਕਰ ਦੋ। ਬਾਕੀ ਬੱਚੇ ਵੀ ਬਣਾ ਲੈਣਗੇ ਛੁੱਟੀਆਂ 'ਚ, ਬੋਰ ਹੀ ਜਾਂਦੇ ਨੇ।
ਅੱਛਾ, ਹਾਂਜੀ, ਫਿਰ ਕਹਿ ਦਿਓ ਫਿਰ।
ਸਾਰੇ ਇਹ ਵੀਡੀਓ ਸਾਰਿਆਂ ਨੂੰ ਸ਼ੇਅਰ ਕਰ ਦਿਓ ਤਾਂ ਕਿ ਸਾਡੇ ਵਰਗੇ ਬੱਚੇ ਜੋ ਬੋਰ ਹੋਈ ਜਾਂਦੇ ਸੀ, ਉਹ ਵੀ ਕੁਝ ਕ੍ਰੀਏਟੀਵਿਟੀ ਕਰ ਲੈਣ ਤੇ ਵੱਡੇ ਹੋ ਕੇ ਇੰਜੀਨੀਅਰ ਬਣ ਜਾਏ।
ਓਕੇ ਓਕੇ, ਸੋ thank you ਜੀ ਵੀਡੀਓ ਦੇਖਣ ਵਾਸਤੇ।
ਪਰ ਆਪਾਂ ਇੰਜੀਨੀਅਰ ਨਹੀਂ ਬਣਨਾ।
ਵੀਡੀਓ ਸ਼ੇਅਰ ਕਰ ਦਿਓ ਬੱਚਿਆਂ ਦੀ। ਇਹਨਾਂ ਦੇ
ਸਾਡੇ ਉੱਤੇ ਵੱਡਾ ਤਾਲਾਬ।
ਇਹਨਾਂ ਦੀਆਂ ਹੋਰ ਵੀ ਕਈ ਚੀਜ਼ਾਂ ਲੈ ਕੇ ਆਵਾਂਗੇ ਅਸੀਂ ਦੋਨਾਂ ਦੀਆਂ। ਠੀਕ ਹੈ, ਠੀਕ ਹੈ ਜੀ, ਬਾਏ।
ਬਾਏ।